ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਹੋਣਗੇ। ਸੋ ਅੱਜ ਆਪਾਂ ਤੁਹਾਨੂੰ ਪੱਚੀ ਤੋਂ ਲੈ ਕੇ ਚਾਲੀ ਲੀਟਰ ਤੱਕ ਦੀਆਂ ਵਹਿੜਾਂ ਦਿਖਾਉਣੀਆਂ ਨੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਛੇ ਨਗ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਜਿਹਦੇ ਵਿੱਚ ਤਿੰਨ ਨਗ ਤਾਜ਼ੇ ਸੂਏ ਹੋਏ ਆ ਤੇ ਤਿੰਨ ਹਜੇ ਗੱਭਣਾਂ ਵਹਿੜਾਂ ਨੇ, ਜਿਹੜੀਆਂ ਮੰਨ ਕੇ ਚਲੋ ਹਫਤਾ ਦਸ ਦਿਨ ਲੈਂਦੀਆਂ ਨੇ। ਰਿਕਾਰਡ ਸਾਰਾ ਮਿਲੂਗਾ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ, ਸਤਾਰਾਂ ਅਕਤੂਬਰ ਨੂੰ ਵੀਡੀਓ ਬਣਾ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਣੇ ਮਹਿਲ ਕਲਾਂ ਰਹਿ ਜਾਂਦਾ ਗਾ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ, ਵੱਡਾ ਸਿਨੀਵਾਲ, ਇਹ ਪਿੰਡ ਆਪਣੇ ਲਵੇ ਰਹਿ ਜਾਂਦੇ ਆ। ਕਲਾਲਾ ਪਿੰਡ ਆਪਣਾ, Sidhu Dairy Farm ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਛੇ ਨਗ ਦਿਖਾਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਸਤਿ ਸਤਿ ਸ਼੍ਰੀ ਅਕਾਲ ਜੀ।
ਅੱਜ ਆਪਣੇ ਕੋਲੇ ਪੱਚੀ ਕਿਲੋ ਤੋਂ ਲੈ ਕੇ ਚਾਲੀ ਕਿਲੋ ਤੱਕ ਗਾਵਾਂ ਨੇ ਜੀ।
ਠੀਕ ਹੈ ਜੀ।
ਸਾਰੀ ਡਿਟੇਲ ਦੇਵਾਂਗੇ, ਕੱਲੀ ਕੱਲੀ ਦਾ ਰਿਕਾਰਡ ਦੇਵਾਂਗੇ।
ਠੀਕ ਹੈ ਜੀ।
ਬਹੁਤ ਚੰਗੀਆਂ ਵਹਿੜਾਂ ਨੇ। ਆਹ ਵਹਿੜਾਂ ਥੱਲੇ ਪੱਚੀ ਪੱਚੀ ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ, ਜੋੜੇ ਥੱਲੇ ਜੀ।
ਨੇ ਇੱਕ ਆਹ ਕੱਲ ਸੂਈ ਆ ਬੱਸੀ, ਜਿਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੱਲ੍ਹ ਡਿਲੀਵਰੀ ਹੋਈ ਹੈ ਜੀ?
ਹਾਂਜੀ ਹਾਂਜੀ।
ਅੱਜ ਆਪਾਂ ਸਤਾਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਜੀ।
ਹਾਂਜੀ ਹਾਂਜੀ।
ਮਾੜਾ ਜਿਹਾ ਐਡਰੈਸ ਬੋਲ ਦਿਓ ਜੀ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ। ਫੋਨ ਨੰਬਰ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ ਜੀ।
ਠੀਕ ਹੈ ਜੀ।
ਕਦੋਂ ਵੀ ਕੋਈ ਵੀਰ ਆ ਸਕਦਾ ਆਪਣੇ ਕੋਲੇ, ਮੰਨ ਲਓ ਪੱਚੀ ਤੀਹ ਪਸ਼ੂ ਹਰ ਵਕਤ ਹੁੰਦੇ ਆ ਜੀ।
ਠੀਕ ਹੈ ਜੀ। ਸੋ ਇੱਕ ਨੰਬਰ ਤੋਂ ਡਿਟੇਲ ਸਟਾਰਟ ਕਰਾਂਗੇ ਜੀ। ਕੀ ਡਿਟੇਲ ਹੈ ਇਹਦੀ?
ਇਹ ਕੱਲ੍ਹ ਡਿਲੀਵਰੀ ਹੋਈ ਹੈ ਜੀ।
ਠੀਕ ਹੈ, ਕੱਲ੍ਹ ਇਹਦੀ ਮੰਨ ਸੋਲਾਂ ਤਰੀਕ ਨੂੰ ਇਹਦੀ ਡਿਲੀਵਰੀ ਹੋਈ ਹੈ ਜੀ।
ਹਾਂ, ਬੱਸੇ ਨੂੰ ਜਨਮ ਦਿੱਤਾ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੰਨ ਲਓ ਇਸ ਵਾਰ ਤੀਹ ਕਿਲੋ ਦੁੱਧ ਪਾਉਣਾ ਚਾਹੀਦਾ, ਬੱਸੀ ਨੇ ਬਹੁਤ ਚੰਗੀ ਤਿਆਰੀ ਕੀਤੀ ਹੈ।
ਠੀਕ ਹੈ, ਠੀਕ ਹੈ।
ਹਾਂ,
ਤੋਰ ਪੁੱਤ, ਤੋਰ ਕੇ ਦਿਖਾ। ਸੋ ਦੇਖ ਸਕਦੇ ਹੋ ਕਿਸਾਨ ਵੀਰੋ, ਪੂਰੇ ਫਿਕਸ ਲੇਵੇ ਦੀ ਆ, ਸਾਰਾ ਇਹਦਾ ਰਿਕਾਰਡ ਮਿਲੂ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਇਹਦੇ ਲੱਗਿਆ ਹੋਇਆ ਸੀ। ਆਰਡਰ ਦੇਖੋ ਤੁਸੀਂ, ਜਿਵੇਂ ਆਪਾਂ ਕਹਿੰਦੇ ਕੱਟ ਵਾਲਾ ਹਵਾਨਾ ਗਾ, ਬਹੁਤ ਸੋਹਣਾ ਹਾਈਟ ਤੇ ਲੈਂਥ ਆ ਬੱਚੀ ਦੀ। ਤੁਰਦੇ ਤੋਂ ਜੱਜ ਕਰਿਓ ਤੁਸੀਂ, ਬਰੀਡ ਚੈੱਕ ਕਰਿਓ, ਬਿਊਟੀ ਵਗੈਰਾ ਦੇਖਿਓ ਤੁਸੀਂ, ਇੱਥੋਂ ਦੇਖਿਓ ਤੁਸੀਂ, ਇੱਥੋਂ ਹਾਈਟ ਤੇ ਲੈਂਥ ਵਗੈਰਾ ਦੇਖ ਸਕਦੇ ਹੋ ਬੱਚੀ ਦੀ। ਐਕਸਟਰਾ ਆਰਡੀਨਰੀ ਹਾਈਟ ਲੈਂਥ ਆ, ਕਿਉਂਕਿ ਜਿਹੜਾ ਪਸ਼ੂ ਖੁੱਲ੍ਹਾ ਫਿਰਦਾ ਆਉਂਦਾ ਗਾ ਤਾਂ ਥੋੜ੍ਹੀ ਜਿਹੀ ਉਹ ਰੱਸੇ ਦੀ ਅਲਕਤ ਮਨਾਉਂਦਾ ਗਾ। ਦੇਖੋ, ਲੈ ਚੱਲ ਪੁੱਤ, ਉੱਧਰ ਨੂੰ ਲੈ ਚੱਲ, ਉੱਧਰ ਨੂੰ ਲੈ ਚੱਲ। ਇੱਥੋਂ ਦੇਖੋ ਹਾਈਟ ਤੇ ਲੈਂਥ, ਪਲੱਸ ਇਹਦਾ ਜਿਹੜਾ ਹਵਾਨਾ ਗਾ ਉਹ ਕੰਪੈਕਟ ਆਰਡਰ ਆ, ਜਿਹਨੂੰ ਆਪਾਂ ਫਿਕਸ ਲੇਵਾ ਕਹਿ ਦਿੰਦੇ ਆ, ਉਹ ਚੀਜ਼ ਆ। ਦੇਖੋ, ਐ ਲੱਤਾਂ ਘੁਮਾ ਘੁਮਾ ਤੁਰਦੀ ਆ ਬੱਸੀ, ਤੀਹ ਕਿਲੋ ਤੋਂ ਬਾਹਰ ਦੁੱਧ ਪਾ ਦੂਗੀ। ਦੇਖੋ ਦੇਖੋ, ਇੱਥੋਂ ਚੈੱਕ ਕਰਿਓ, ਬੁਲਬੁਲ ਦਾ ਬੱਚਾ ਹੀ ਆ। ਬਿਊਟੀ ਦੇਖੋ, ਪਲੱਸ ਬਰੀਡ ਦੇਖੋ। ਬਹੁਤ ਵੀਰਾਂ ਦਾ ਫੋਨ ਆਉਂਦਾ ਜਿਹਨੇ ਨਵਾਂ ਫਾਰਮ ਦੀ ਸਟਾਰਟਿੰਗ ਕਰਨੀ ਆ, ਵੀ ਆਪਾਂ ਨੂੰ ਚੰਗੇ ਰਿਕਾਰਡ ਦੀ ਬੱਸੀ ਚਾਹੀਦੀ ਆ ਤੇ ਜਿਹੜਾ ਚੰਗਾ ਅੱਗੇ ਬਰੀਡ ਤਿਆਰ ਕਰੇ ਤੇ ਚੰਗਾ ਹੀ ਅੱਗੇ ਦੁੱਧ ਪਾਵੇ। ਸੋ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਟੌਪ ਦਾ ਨਗੀਨਾ ਦਿਖਾਤਾ, ਫਿਕਸ ਲੇਵੇ ਦੀ ਬੱਸੀ ਦਿਖਾਤੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ। ਅੱਜ ਸਤਾਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। ਨਾਲ ਆਪਾਂ ਦਿਖਾ ਦਿੰਦੇ ਤੁਹਾਨੂੰ ਗੱਭਣ ਬੱਸੀ।
ਸੋ ਨਾਲ ਜਿਹੜੀ ਦੋ ਨੰਬਰ ਤੇ ਬੱਸੀ ਦਿਖਾ ਰਹੇ ਨੇ, ਬੱਤੀ ਤੇਤੀ ਲੀਟਰ ਦਾ ਰਿਕਾਰਡ ਆ ਪਹਿਲਣ ਦਾ, ਦੂਜਾ ਸੂਆ ਸੂਰੀ ਆ, ਫਿਕਸ ਲੇਵਾ ਹੀ ਇਹ ਆ। ਕਿਸੇ ਮੇਰੇ ਭਰਾ ਨੇ ਫਾਰਮ ਦੀ ਸਟਾਰਟਿੰਗ ਕਰਨੀ ਹੈ, ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਨਤਾਨ ਕੀਤਾ ਤੋਰ ਪੁੱਤੇ ਨੂੰ। ਹਵਾਨਾ ਇਹਦਾ ਵੀ ਪੂਰਾ ਫਿਕਸ ਆ, ਦੇਖੋ ਤੁਸੀਂ ਇੱਥੋਂ ਕੱਲਾ ਕੱਲਾ ਨਿਖੜਵਾ ਥਣ ਆ, ਫਿਕਸ ਲੇਵੇ ਦੀ। ਹਾਈਟ ਲੈਂਥ ਦੇਖੋ ਤੁਸੀਂ, ਪੂਰੀ ਐਕਸਟਰਾ ਆਰਡੀਨਰੀ ਹਾਈਟ ਆ, ਜਿਹਨੂੰ ਆਪਾਂ ਫੁੱਲ ਹਾਈਟ ਤੇ ਫੁੱਲ ਲੈਂਥ ਕਹਿੰਦੇ ਆ, ਉਹ ਚੀਜ਼ ਆ। ਬੱਸੀ ਤੁਰਦੀ ਦੇਖਿਓ ਤੁਸੀਂ, ਉੱਥੇ ਰੋਕ ਲਈ ਪੁੱਤ ਲਿਆ ਕੇ। ਦੇਖੋ ਇੱਥੋਂ ਇੱਥੋਂ ਦੇਖੋ ਤੁਸੀਂ ਪ੍ਰਿੰਟ ਪ੍ਰਿੰਟ, ਕਿਉਂਕਿ ਪੈਂਤੀ ਤੋਂ ਬਾਹਰ ਦੁੱਧ ਪਾਊ ਇਸ ਵਾਰੀ। ਹਵਾਨਾ ਗਵਾਹੀ ਭਰਦਾ। ਰੋਕ ਲਾ ਪੁੱਤ, ਰੋਕ ਲਾ, ਇੱਥੇ ਰੋਕ ਲਾ। ਸੋ ਇੱਥੋਂ ਦੇਖੋ, ਇੱਥੋਂ ਦੇਖੋ ਇਹਦੀ ਹਾਈਟ ਲੈਂਥ ਘੁਮਾ ਲਾ ਮੇਰੇ ਬੰਨੀ, ਇੱਕ ਵਾਰੀ ਮੇਰੇ ਬੰਨੀ ਲਿਆ। ਰੋਕ ਲਾ ਪੁੱਤ, ਰੋਕ ਲਾ। ਦੇਖੋ ਹਾਈਟ ਲੈਂਥ ਦੇਖੋ ਬੱਚੀ ਦੀ, ਕਿੰਨੀ ਹਾਈਟ ਤੇ ਕਿੰਨੀ ਲੈਂਥ ਆ। ਲੈ ਚਲੋ ਉਧਰ ਨੂੰ ਇੱਕ ਵਾਰੀ, ਇੱਥੋਂ ਮੋੜ ਕੇ ਰੋਕ ਲਾ, ਰੋਕ ਲਾ ਇੱਥੇ। ਇੱਥੋਂ ਤੁਸੀਂ ਦੇਖ ਸਕਦੇ ਹੋ ਵੀ ਦੂਜੇ ਪਾਸੇ ਖੜਾ ਬੰਦਾ ਨਹੀਂ ਦਿੰਦਾ। ਬਹੁਤ ਵਧੀਆ ਹਾਈਟ ਤੇ ਵਧੀਆ ਲੈਂਥ ਵਾਲੀ ਬੱਸੀ ਆ, ਹਵਾਨਾ ਵੀ ਫਿਕਸ ਆ। ਲੈ ਚਲੋ ਪੁੱਤ, ਜਿਹਨੂੰ ਆਪਾਂ ਫੁੱਲ ਸਾਈਜ਼ ਕਹਿੰਦੇ ਆ ਉਹ ਆ ਬੱਸੀ ਦਾ। ਕੋਈ ਛੋਟੀ ਮੰਨ ਕੇ ਸੌਦਾ ਨਾ ਕਰਿਓ, ਦੁੱਧ ਨੇ ਮੰਨ ਕੇ ਚਲੋ ਵੀ ਪੈਂਤੀ ਤੋਂ ਪਲੱਸ ਚਾਲੀ ਨੂੰ ਟੱਚ ਕਰਨਾ, ਕਿਉਂਕਿ ਅੱਗੇ ਮੌਸਮ ਵੀ ਬਹੁਤ ਚੰਗਾ ਗਾ। ਇਹ ਦੋ ਨੰਬਰ ਤੇ ਬੱਸੀ ਦਿਖਾਤੀ, ਕਿਹੜੇ ਸੀਮਨ ਲੱਗਿਆ ਹੋਇਆ, ਕਿਹੜੀ ਦੀ ਆਪ ਆ, ਸਾਰਾ ਇਹਦਾ ਰਿਕਾਰਡ ਮਿਲ ਜੂ। ਇੱਥੋਂ ਹਵਾਨਾ ਚੈੱਕ ਕਰੋ, ਉੱਪਰੋਂ ਸੂਲ ਤੋਂ ਹਵਾਨਾ ਸਟਾਰਟ ਹੁੰਦਾ, ਮੰਨ ਕੇ ਚਲੋ ਖੁੱਚਾਂ ਤੋਂ ਉੱਪਰ ਆ। ਇਹ ਦੋ ਇਹ ਗੱਬਣ ਬੱਸੀ ਆ, ਅੱਗੇ ਇੱਧਰ ਸੂਈਆਂ ਹੋਈਆਂ ਦਿਖਾਵਾਂਗੇ ਹੁਣ। ਸੋ ਲਾਸਟ ਤੱਕ ਬਣੇ ਰਹੋ ਵੀਡੀਓ ਦੇ, ਤੁਹਾਨੂੰ ਆਪਾਂ ਦੋ ਨਗਮੇ ਆਹ ਦਿਖਾਉਣੇ ਜਿਹੜੀਆਂ ਗੱਬਣ ਬੱਸੀਆਂ ਨੇ, ਕੁਝ ਕੁ ਦਿਨ ਲੈਂਦੀਆਂ ਨੇ, ਤੀਹ ਤੀਹ ਪਲੱਸ ਵਾਲੀਆਂ ਨੇ ਵੀ। ਸੋ ਇਹਨਾਂ ਥੱਲੇ ਪੱਚੀ ਪੱਚੀ ਕਿਲੋ ਤਿਆਰ ਆ। ਆਹ ਬੱਚੀ ਦੇਖੋ ਤੁਸੀਂ। ਸੋ ਇੱਧਰ ਦੇਖੋ ਤੁਸੀਂ, ਇਹ ਤਿੰਨ ਨੰਬਰ ਤੇ ਬੱਚੀ ਆ ਗਈ, ਤਿੰਨ ਤੇ ਚਾਰ ਥੱਲੇ ਪੱਚੀ ਪੱਚੀ ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਆ ਸਕਦਾਗਾ। ਇਹ ਤਿੰਨ ਤੇ ਚਾਰ ਨੰਬਰ ਆ ਗਈਆਂ, ਤਾਜ਼ੀਆਂ ਸੂਈਆਂ ਵੀਆਂ ਨੇ। ਇਹਨੂੰ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਤੇ ਇਹਨੂੰ ਸੂਈ ਨੂੰ ਅੱਜ ਚਾਰ ਦਿਨ ਹੋ ਗਏ। ਤੋਰ ਪੁੱਤੇ ਨੂੰ ਮਿਲਕ ਵੇਣ ਦੇਖੋ ਤੁਸੀਂ, ਥਣ ਦੇਖੋ ਕੱਲਾ ਕੱਲਾ ਨਿਖੜਵਾ। ਲਿਆ ਪੁੱਤ ਮੇਰੇ ਮੈਨੂੰ ਲਿਆ। ਸੋ ਇੱਥੋਂ ਦੇਖਿਓ, ਬਰੀਕੀਆਂ ਬਹੁਤ ਆ ਬੱਸੀ ਦੇ ਵਿੱਚ। ਪੱਚੀ ਕਿਲੋ ਕੋਈ ਮੇਰਾ ਵੀਰ ਦੋ ਟਾਈਮ ਕੰਡਾ ਲਾ ਕੇ ਲਿਆ ਸਕਦਾ। ਲੈ ਚੱਲ ਪੁੱਤ, ਪੱਚੀ ਕਿਲੋ ਹੁਣ ਹਾਜ਼ਰ ਆ। ਅੱਜ ਆਪਾਂ ਸਤਾਰਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ। ਪੱਚੀ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਦੇਖੋ ਹਵਾਨਾ ਐ ਪੂਰਾ ਫੋਸ ਤੇ ਫਿਕਸ ਹਵਾਨਾ ਜਿਹਨੂੰ ਆਪਾਂ ਕਹਿੰਦੇ ਆ। ਇੱਥੋਂ ਚੈੱਕ ਕਰਿਓ ਤੁਸੀਂ, ਇਹਨੂੰ ਆਪਾਂ ਕਹਿੰਦੇ ਆ ਫਿਕਸ ਹਵਾਨਾ, ਖੁੱਚਾਂ ਤੋਂ ਉੱਪਰ ਤੇ ਇੱਥੇ ਹੀ ਚੌੜਾ ਹੋਈ ਜਾਂਦਾ ਹਵਾਨਾ। ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਆ ਚਾਰ ਕੁ ਵਜੇ। ਸੋ ਅੱਗੇ ਦੇਖੋ ਚਾਰ ਨੰਬਰ ਤੇ, ਇਹਦੇ ਥੱਲੇ ਵੀ ਦੁੱਧ ਰੈਡੀ ਆ। ਫਿਰ ਜ਼ਿਆਦਾ ਨਾ ਤੋੜ ਕੇ ਦਿਖਾਵਾਂਗੇ, ਵੀਡੀਓ ਲੰਬੀ ਹੋ ਜਾਂਦੀ ਆ। ਹਵਾਨਾ ਇਹਦਾ ਵੀ ਫਿਕਸ ਆ, ਹਵਾਨਾ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਫਿਕਸ ਆ, ਕਿਉਂਕਿ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ ਜੋ ਜ਼ਿਆਦਾ ਨਾ ਆਪਾਂ ਤੋੜ ਕੇ ਦਿਖਾਉਣ। ਇੱਥੋਂ ਥਣ ਦੀ ਇਹਦੀ ਸ਼ੇਪ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਫਿਕਸ ਲੇਵੇ ਦੀ ਬੱਸੀ ਆ ਗਈ, ਇਹ ਵੀ ਦੂਜਾ ਸੂਆ, ਹਵਾਨਾ ਪੂਰਾ ਠੋਸ ਤੇ ਭਰਿਆ ਹੋਇਆ ਹਵਾਨਾ ਦੇ ਸਕਦੇ ਹੋ। ਬਾਕੀ ਇਹਨਾਂ ਦੀ ਪਰਸਨਲ ਵੀਡੀਓ ਤੁਸੀਂ WhatsApp ਤੇ ਮੈਸੇਜ ਕਰਕੇ ਮੰਗਾ ਸਕਦੇ ਹੋ। ਜੋੜਾ ਇਹ ਲੈਣਾ ਹੋਇਆ ਤੇ ਜੋੜਾ ਇਹ ਲੈਣਾ ਹੋਇਆ ਤੁਸੀਂ ਫੁੱਲ ਮਾਨਤਾਨ ਕੀਤਾ ਹੋਊ, ਜੋੜਾ ਹੀ ਤੁਹਾਡਾ ਇਹ ਬਣ ਗਿਆ ਅੱਗੇ ਗੱਭਣਾ ਦਾ। ਆਹ ਵੱਛੀ ਤੋਰ ਪੁੱਤ। ਸੋ ਦੁੱਧ ਨੇ ਬੱਤੀ ਕਿਲੋ ਦਾ ਰਿਕਾਰਡ ਆ, ਤੁਸੀਂ ਚਾਹੇ ਤੀਹ ਮੰਨ ਕੇ ਲੈ ਲਓ, ਚਾਹੇ ਬੱਤੀ ਮੰਨ ਕੇ ਲੈ ਲਓ, ਫਿਕਸ ਲੇਵੇ ਦੀ ਇਹ ਵੀ ਬੱਚੀ ਆ। ਅੱਗੇ ਪਿੱਛੇ ਦਾ ਹਵਾਨਾ ਦੇਖੋ ਤੁਸੀਂ, ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਵੀ ਆ, ਬਿਊਟੀ ਬਰੀਡ ਇੱਕ ਨੰਬਰ ਆ। ਜੋੜਾ ਹੀ ਇਹ ਗੱਭਣਾ ਦਾ ਬਣ ਜੂ। ਕਈ ਵਾਰ ਮੇਰਾ ਵੀਰ ਕੋਈ ਕਹਿੰਦਾ ਵੀ ਆਪਾਂ ਸਟਾਰਟਿੰਗ ਕਰਨੀ ਹੈ ਤਾਂ ਫੁੱਲ ਮਾਨਤਾਨ ਕਰਾਂਗੇ। ਦੇਖੋ ਇੱਥੋਂ ਪ੍ਰਿੰਟ ਚੈੱਕ, ਰੋਕ ਲਾ ਪੁੱਤ, ਇੱਥੋਂ ਬੱਸੀ ਦਾ ਪ੍ਰਿੰਟ ਤੇ ਹਵਾਨਾ ਚੈੱਕ ਕਰਿਓ। ਲੈ ਚੱਲ ਪੁੱਤ ਮੋੜ ਦਾ। ਇਹ ਆਪਾਂ ਤੁਹਾਨੂੰ ਪੰਜ ਨੰਬਰ ਤੇ ਦਿਖਾਤੀ, ਪੰਜ ਨੰਬਰ ਤੇ ਦਿਖਾਤੀ। ਬੇਂਜ ਦੇਖੋ ਹਵਾਨੇ ਤੇ ਦੂਰੋਂ ਦਿਖਾਈ ਦਿੰਦੀਆਂ ਨੇ। ਪੰਜ ਨੰਬਰ ਤੇ ਬੱਸੀ ਆ ਗਈ, ਤੀਹ ਤੋਂ ਬਾਹਰ ਦੁੱਧ ਚੱਲਣਾ ਇਹਨੇ ਵੀ। ਐ ਗੋਲ ਮਟੋਲ ਪਈ ਆ, ਚੰਗੀ ਸਮੀ ਪਲੀ ਆ, ਚੰਗੀ ਸਾਇਲੇਜ ਖਾਦਾ ਹੋਇਆ ਬੱਚੀ ਦਾ। ਦੇਖੋ ਇੱਥੋਂ ਬੇਂਜ ਹਵਾਨੇ ਦੀ ਮਿਲਕ ਵੇਨ ਦੇਖੋ, ਥਣ ਹੱਥੀ ਚੁਆਈ ਵਾਲਾ। ਸੋ ਪੰਜ ਨੰਬਰ ਤੇ ਦਿਖਾਤੀ। ਛੇ ਨੰਬਰ ਵਾਲੀ ਬੱਸੀ ਤੋਰ ਦੇ ਪੁੱਤ ਅੱਗੇ। ਛੇ ਨੰਬਰ ਵਾਲੀ ਬੱਸੀ ਦੇ ਵੀ ਹਜੇ ਦਸ ਬਾਰਾਂ ਦਿਨ ਬਾਕੀ ਆ, ਦੁੱਧ ਇਹਨੇ ਵੀ ਤੀਹ ਬੱਤੀ ਲੀਟਰ ਦਿੱਤਾ ਹੋਇਆਗਾ। ਦੋਨੇ ਬੱਸੀਆਂ ਇਹ ਮੰਨ ਕੇ ਚੱਲੋ ਵੀ ਤੀਹ ਤੋਂ ਪਲੱਸ ਵਾਲੀਆਂ ਨੇ, ਪੰਜ ਤੇ ਛੇ ਨੰਬਰ। ਸੋ ਹਵਾਨਾ ਇਹਨੇ ਵੀ ਕੱਟ ਵਾਲਾ ਤਿਆਰ ਕਰਨਾ। ਪੁੱਠਾ ਪੱਠਾ ਦੇਖੋ ਬਹੁਤ ਚੰਗਾ, ਪੁੱਠਾ ਪੱਠਾ ਬੱਚੀ ਦਾ ਬਹੁਤ ਚੰਗਾ ਗਾ। ਕਿਹੜੀ ਸੀਮਨ ਦੀ ਆਪ ਆ, ਕਿਹੜਾ ਲੱਗਿਆ ਹੋਇਆ, ਇਹਦਾ ਵੀ ਸਾਰਾ ਰਿਕਾਰਡ ਮਿਲ ਜੂ। ਰੋਕ ਲਾ ਪੁੱਤ ਇੱਥੇ। ਇੱਥੋਂ ਚੈੱਕ ਕਰਿਓ ਤੁਸੀਂ, ਇੱਥੋਂ ਤੁਸੀਂ ਬਰੀਡ ਤੇ ਸਮੀ ਪਲੀ ਦੇਖੋ ਬੱਚੀ ਕਿੰਨੀ ਆ। ਲੈ ਚੱਲ ਪੁੱਤ, ਲੈ ਚੱਲ। ਸੋ ਛੇ ਨਗ ਆਪਾਂ ਤੁਹਾਨੂੰ ਦਿਖਾਤੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।